ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗੱਭਣ ਝੋਟੀ ਪੂਰੇ ਚੰਗੇ ਦੁੱਧ ਰਿਕਾਰਡ ਵਾਲੀ ਸੇਲ ਆ, ਡਿਟੇਲ ਆਪਾਂ ਵੀਰ ਤੋਂ ਇਹਦੇ ਬਾਰੇ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜੀ ਮੇਰਾ ਵਕੀਲ, ਪਿੰਡ ਸੰਤਪੁਰਾ ਮੌੜ ਹੈ ਜੀ। ਢਿੱਲਵਾਂ ਦੇ ਤੇ ਤਪਾ ਪੱਖੋ ਕੈਂਚੀਆਂ ਰੋਡ ਦੇ ਵਿਚਾਲੇ ਜੇ ਪਿੰਡ ਹੈ ਜੀ ਸਾਡਾ।
ਅੱਛਾ, ਮੋੜ ਨਾਭਾ ਨਜ਼ਦੀਕ ਆ ਗਿਆ ਹਨਾ?
ਹਾਂਜੀ।
ਜ਼ਿਲ੍ਹਾ ਬਰਨਾਲਾ, ਪੱਖੋ ਕੈਂਚੀਆਂ ਨਜ਼ਦੀਕ।
ਹਾਂਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ।
94634 ਜੀ 87246।
94634
87246 ਜੀ।
87246।
ਹਾਂਜੀ।
ਠੀਕ ਆ। ਅੱਜ ਆਪਾਂ ਜਿਹੜੀ ਝੋਟੀ ਦੇਖ ਰਹੇ ਆ ਬਾਈ ਜੀ, ਕਿਹੜਾ ਸੂਆ ਸੂਰੀ ਹੈ?
ਇਹ ਜੀ ਤੀਜਾ ਸੂਆ ਸੂ ਰਹੀ ਹੈ ਜੀ।
ਅੱਛਾ, ਤੀਜਾ ਸੂਆ, ਜਮਾ ਜੈਨੂਅਨ ਸੂੰਦੀ ਆ।
ਜਮਾ ਜੈਨੂਅਨ ਤੀਜਾ ਸੂਆ ਜੀ।
ਅੱਜ ਇਹਦੇ ਸੂਣ ਦੇ ਦਿਨ ਕਿੰਨੇ ਬਾਕੀ ਪਏ ਆ?
ਅੱਜ ਇਹਦੇ ਜੀ ਇੱਕ ਹਫ਼ਤਾ ਬਾਕੀ ਪਿਆ ਜੀ।
ਅੱਛਾ, ਇੱਕ ਹਫਤਾ ਅੱਜ ਇਹਦਾ ਸੂਣ ਚ ਬਾਕੀ ਪਿਆ।
ਹਾਂਜੀ।
ਤੇ ਇਹਦਾ ਰਿਕਾਰਡ ਡਾਟਾ ਕੋਈ ਪਿਛਲੇ ਸੂਏ ਦਾ ਵੀ ਕਿੰਨਾ ਦੁੱਧ ਦਿੱਤਾ?
ਪਿਛਲੇ ਸੂਏ ਦਾ ਜੀ, ਦੂਜੇ ਸੂਏ ਦਾ ਇਹ, ਪਿਛਲੇ ਸੂਏ ਦਾ ਮੈਂ ਦੇਖੀ ਆ, ਇਹ ਲਿੱਸੀ ਬਹੁਤ ਸੀ।
ਅੱਛਾ ਜੀ।
ਰਾਜਸਥਾਨ ਦੀ ਮੱਝ ਹੈ ਜੀ ਇਹ।
ਜੀ।
ਤੇ 19 ਕਿਲੋ ਤੋਂ ਜੀ 100-200 ਗ੍ਰਾਮ ਘਟ ਗਿਆ ਸੀਗਾ।
ਅੱਛਾ।
ਪੂਰਾ ਕੰਡੇ ਲਾਵਾਂ ਜੀ ਜਿਹੜਾ ਜਣ ਦੀ ਕੰਡੇ ਤੇ ਤੋਲਣਾ ਜੀ ਦੁੱਧ।
ਅੱਛਾ, ਕਹਿਣ ਦਾ ਬਾਅਦ ਜੱਟ ਸੌਦਾ ਲਾ ਕੇ ਚੱਲੀ ਹੈ ਵੀ 18.5 ਦਾ ਪੀਕ ਚੱਲਦੀ ਰਹੀ ਆ।
ਹਾਂਜੀ, ਚੱਲਦੀ ਰਹੀ ਹੈ ਜੀ।
ਵੀ ਜਦੋਂ ਆਪਾਂ ਜੋ ਕੇ ਦੇਖੀ ਆ ਮੱਝ ਇਹ ਆਪਣੀ।
ਹਾਂਜੀ ਹਾਂ, ਆਪਣੇ ਜਮਾ ਖਾਸ ਬੰਦੇ ਤੋਂ ਆਈ ਹੈ ਜੀ ਇਹ।
ਅੱਛਾ, ਵੀ ਉਹਦਾ ਕਹਿਣ ਦਾ ਭਾਵ ਵੀ ਜ਼ੋਰ ਲਾ ਕੇ 19 ਤੇ ਬ੍ਰੇਕਾਂ ਮਾਰ ਗਈ, 19 ਤੋਂ ਗਾਹਾਂ ਨਹੀਂ ਲੰਘੀ।
ਹਾਂਜੀ। ਹਾਂਜੀ, 19 ਤੋਂ ਗਾਹਾਂ ਲੰਘੀ ਨਹੀਂ ਜੀ।
ਤੇ ਅੱਜ ਦਿਨ ਕਿੰਨੇ ਰਹਿ ਗਏ ਸੂਣ ਚ ਨੈਟ ਇਹਦੇ?
ਅੱਜ ਜੀ ਇਹਦਾ ਇੱਕ ਹਫ਼ਤਾ ਬਾਕੀ ਪਿਆ ਜੀ।
ਅੱਛਾ, ਇੱਕ ਹਫ਼ਤਾ ਬਾਕੀ। ਕੋਈ ਸੀਮਨ ਡਾਟਾ ਪਤਾ ਵੀ ਕਿਹੜਾ ਲੱਗਿਆ ਇਹਦੇ?
ਹਾਂ, ਸੀਮਨ ਮੈਂ ਪੁੱਛਿਆ ਨਹੀਂ ਜੀ, ਉਹ ਬਹੁਤ ਵਧੀਆ ਸੀਮਨ ਲਵਾਉਂਦਾ ਹੁੰਦਾ ਜੀ, ਉਹ ਮਾੜਾ ਕੰਮ ਨਹੀਂ ਕਰਦਾ ਜੀ ਉਹ।
ਬਾਕੀ ਕਹਿੰਦਾ ਵੀ ਜੋ 18 19 ਕਿਲੋ ਵਾਲੀ ਮੈਂ ਸੀਮਨ ਤਾਂ ਬੰਦਾ ਚੰਗਾ ਹੀ ਵਰਤਿਆ ਹੋਊਗਾ।
ਹਾਂਜੀ।
ਤੇ ਚੋਣ ਚਵਾਦੀ ਕਿਵੇਂ ਰਹੀ ਹੈ?
ਚੋਣ ਚਵਾਈ ਜਮਾ ਇੱਕ ਨੰਬਰ ਜੀ।
ਤੇ ਲੰਬਾ ਟਾਈਮ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਇਹ ਜੀ 2 ਮਹੀਨੇ ਪਹਿਲਾਂ ਉਹ ਕੀਤੀ ਹੈ ਜੀ, ਡਰਾਈ ਕੀਤੀ ਹੈ।
ਅੱਛਾ, ਕਹਿਣ ਦਾ ਭਾਵ ਵੀ 2 ਮਹੀਨੇ ਦਾ ਗੈਪ ਵੀ ਪਾਉਂਦੀ ਆ ਮਸਾਂ।
ਹਾਂਜੀ। ਹਾਂਜੀ।
ਤੇ ਚੋਣ ਚਵਾਦੀ ਚੰਗੀ ਆ, ਅੱਜ 10 12 ਦਿਨ ਸੂਣ ਚ ਬਾਕੀ ਹੈ ਇਹਦੇ।
ਹਾਂਜੀ, 10 ਦਿਨ ਤੱਕ ਕੱਢ ਹੀ ਜਾਊ ਜੀ ਮੇਰੇ ਹਿਸਾਬ ਨਾਲ ਜੀ, ਹਫ਼ਤੇ ਤਾਂ ਜੀ ਊਂ ਹੀ ਰਹਿੰਦਾ ਸਮਾਂ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਜੀ ਇਹਦਾ 3,25,000 ਹੈ ਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ?
ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ।
ਤੋਰੀ ਵਾਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਕੁੰਡਾ, ਬਿਲਕੁਲ ਰਿੰਗ ਸਿੰਗ ਆ। ਤੇ ਬਾਕੀ ਲੇਵਾ ਦੇਖੋ, ਇਹ ਨਹੀਂ ਗੱਲ ਕੋਈ ਲੇਵਾ ਟੁੱਟਣਾ ਤੇ ਡੱਪ ਡੱਪ ਵੱਜਦਾ, ਇਹ ਪੂਰਾ ਫਿਟਨੈਸ ਲੇਵਾ ਜਮਾ, ਜਿੱਦਾਂ ਦਾ ਝੋਟੀ ਨੂੰ ਜਮਾ ਚਾਹੀਦਾ ਉਹੋ ਜਿਹੀ ਚੀਜ਼ ਆ, ਜਮਾ ਇੱਕ ਤਰ੍ਹਾਂ ਦੀ ਮੂਰਤੀ ਘੜੀ ਵੀ ਆ। ਤੇ ਸੂਆ ਸੂਰੀ ਆ ਹੁਣ ਜੈਨੂਅਨ ਇਹ ਝੋਟੀ, ਤੀਜਾ ਸੂਆ, ਸੂਣ ਦੇ ਵਿੱਚ 10 ਤੋਂ 12 ਦਿਨ ਬਾਕੀ ਆ। ਤੇ ਬਾਕੀ ਸ਼ਾਂਤ ਸੁਭਾਅ ਦੀ, ਕੋਈ ਨਹੀਂ ਬਾਹਲੀ ਝੋਟੀ ਨੇ ਹਪੜਾ ਦਬਣੀ ਵੀ ਚਾਹੀਏ, ਬਿਲਕੁਲ ਕਾਲਾ ਰੰਗ ਜਾਮਣ ਵਰਗਾ। ਤੇ ਜਿਹੜੀ ਟੇਲ ਵੀ ਬਿਲਕੁਲ ਗੋਡਿਆਂ ਤੱਕ ਚਾਹੀਦੀ ਆ, ਉਹ ਟੇਲ ਆ, ਇਹ ਨਹੀਂ ਗੱਲ ਵੀ ਥੱਲੇ ਚਿੱਟੀ ਗਿੱਠ ਲੌਂਕਦੀ ਆ। ਪਿਓਰ ਅਸਲ ਮੋਹਰਾ ਦੇ ਵਿੱਚ ਝੋਟੀ ਪੈਂਦੀ ਹੈਗੀ। ਬਾਕੀ ਥਣ ਲੇਵਾ ਵੀ ਸੋਹਣਾ ਗੁੱਲੇ ਵਾਲਾ, ਬਾਕੀ ਥਣ ਦੇਖ ਕੇ ਪਤਾ ਲੱਗਦਾ ਕਿ ਝੋਟੀ ਵਾਕਿਆ ਚਵਾਈ ਦੀ ਹੋਊਗੀ। ਤੇ ਬਾਕੀ ਚੋਣ ਬਾਈ ਸਿੱਟਦੀ ਰੁਕ ਰੁਕਦਾ ਜਮਾ।
ਆ ਮੈਂ ਕਿਹਾ ਜੀ ਜਮਾ ਕਿਆ ਬਾਤਾਂ ਹੀ ਆ ਜੀ।
ਬਾਕੀ ਤਾਂ ਲੇਵਾ ਦੇਖ ਕੇ ਪਤਾ ਲੱਗਦਾ ਹਨਾ।
ਹਾਂਜੀ ਹਾਂਜੀ
ਸੋ ਵੀਰੋ ਆਹ ਚੀਜ਼ ਦੇਖੋ ਜਮਾਂ ਬੈਕ ਸਾਈਡ ਤੇ ਲੇਵਾ ਤੇ ਹਲੇ ਤਾਂ।
ਹਾਂਜੀ। ਹਾਂ, ਇੱਧਰ ਮਰਵਾ ਦੇ ਜੀ ਕੈਮਰਾ, ਇੱਧਰ ਮਾਰ ਦੇ। ਆਹ ਸਾਰੀਆਂ ਜੀ 20 ਕਿਲੋ ਤੋਂ ਘੱਟ ਵਾਲੀ ਕੋਈ ਮੱਝ ਨਹੀਂ ਜੀ ਆਪਣੇ ਕੋਲੇ।
ਅੱਛਾ ਅੱਛਾ, ਪਸ਼ੂ ਕਹਿੰਦਾ ਵਾ ਚੰਗੇ ਹੀ ਰੱਖਦੇ ਆ ਹਨਾ।
ਹਾਂਜੀ ਹਾਂ, ਸਾਰੇ ਚੰਗੇ ਤੋਂ ਚੰਗੇ ਆ ਜੀ।
ਆਪਾਂ 5-4 ਦਿਨ ਪਹਿਲਾਂ ਤੋਕੜਾ ਕੱਪੜਾ ਪੰਜ ਵਧੀਆ ਵੇਚ ਗਏ ਸਾਰੀਆਂ।
ਸਾਰੀਆਂ ਜੀ ਬਸ 2-3 ਘੰਟੇ ਹੀ ਲੱਗੇ ਜੀ।
ਅੱਛਾ, 4-5 ਚਾਰੇ ਚਾਰੇ ਵੇਚ ਗਈਆਂ
ਹਾਂਜੀ, ਇੱਕ ਜੀ ਇਹ ਸਵਾਦ ਲੈਣ ਵਾਲੇ ਫੋਨ ਨਾ ਲਾਉਣ ਪਲੀਜ਼।
ਜੀ। ਜੇ ਆਪ ਕੋਈ ਪਸ਼ੂ ਕੀ ਚੰਗੀ ਕੀਮਤ ਆਪਣੇ ਵੀ ਚੰਗੀ ਕੀਮਤ ਭਰ ਕੇ ਲਿਆਉਣਾ ਪੈਂਦਾ ਹਨਾ।
ਹਾਂਜੀ ਹਾਂ, ਹਾਂਜੀ ਹਾਂ,
ਤੇ ਬਾਕੀ ਕਹਿੰਦਾ ਬਾ ਝੋਟੀ ਕਿਸੇ ਪਾਸਿਓਂ ਹੱਥ ਤਰਾ ਹੈ ਨਹੀਂ ਗੀ।
ਹਾਂਜੀ ਹਾਂਜੀ ਹਾਂ।
ਸੋ ਵੀਰੋ ਝੋਟੀ ਵਜਨ ਵਜੂਦ ਦੇਖੋ।
ਇਹ ਮੇਰੇ ਕੋਲੇ ਸੂਪੀ ਜੀ, ਮੈਂ 20 ਤੋਂ ਪਲੱਸ ਦੁੱਧ ਚਵਾਉਂਗਾ ਜੀ ਇਹਦਾ।
ਅੱਛਾ, ਵਿੱਚ ਵੀਰ ਕਹਿੰਦਾ ਗੱਬਣ ਦਾ ਹਰ ਇੱਕ ਆਪਾਂ ਕਹਿੰਦਾ ਚਾਹੇ ਮੱਝ 19 ਕਿਲੋ ਦੁੱਧ ਦਿੰਦੀ ਹੈ ਚਾਹੇ ਨਹੀਂ ਦਿੰਦੀ, ਅਗਲਾ ਯਕੀਨ ਨਹੀਂ ਮੰਨਦਾ ਹਨਾ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ,
ਵੀ ਜਿਹੜੇ ਵੀਰ ਚਾਹੁੰਦੇ ਵੀ ਦੁੱਧ ਮਿਣ ਕੇ ਲੈਣਾ, ਪਰ ਮਹੀਨਾ 20 ਦਿਨ ਲੱਗੂ ਟਾਈਮ, ਜਦੋਂ ਸੂਪੀ 20 ਦਿਨਾਂ ਤੱਕ ਦੁੱਧ ਤੇ ਆ ਗਿਆ ਆਪਾਂ ਚਵਾ ਕੇ ਵੀ ਦੇ ਦਾਂਗੇ।
ਹਾਂਜੀ ਹਾਂਜੀ ਹਾਂ, ਹਾਂਜੀ। ਜਿੱਦੇ ਇਹਦਾ ਸੂਪੀ ਜੀ ਇਹ ਉਦੋਂ 20 ਦਿਨ ਬਾਅਦ ਮੈਂ ਇਹਦਾ ਜੀ 20 ਕਿਲੋ ਦੁੱਧ ਬਣਾ ਦੂੰਗਾ।
ਅੱਛਾ ਅੱਛਾ ਜੀ। ਸੋ ਬਾਕੀ ਥਣਾਂ ਦੇ ਵਿੱਚ ਸਪੇਸ ਦਿਖਾ ਦੇ ਬਾਅਦ ਚੋਂ ਵੀਰ ਕਹਿੰਦੇ ਬਾਈ ਸਾਨੂੰ ਵੀਡੀਓ ਪਾ ਦਿਓ।
ਹਾਂਜੀ
ਆਹ ਦੇਖੋ ਕਸਰ ਕੋਈ ਨਹੀਂ ਛੱਡਦੇ ਦਿਖਾਉਣ ਕੋਲੋਂ।
ਹਾਂਜੀ
ਤੇ ਦੂਜੇ ਥਣ ਨੂੰ ਥਣ ਬਾਈ ਜੀ ਦਿਖਾਉਂਦਾ ਪਿਆ, ਦੇਖੋ ਬਹਿਣੀ ਵਾਲਾ ਤੁਹਾਨੂੰ ਕਵੈਨਾ ਥਣ ਲੁਕਾਉਂਦਾ ਪਿਆ, ਜਿਵੇਂ ਨਿੰਬੂ ਦਾ ਬਾਗ ਹੁੰਦਾ ਚਣ ਚਣ ਕੇ, ਤੇ ਇੱਕ ਤਰ੍ਹਾਂ ਦੀ ਮੂਰਤੀ ਹੈ ਜਮਾਂ ਹਨਾ।
ਹਾਂਜੀ ਹਾਂਜੀ
ਤੇ ਅੱਗੇ ਆ ਗਈ ਬਾਈ ਜੀ 2 ਨੰਬਰ ਤੇ ਵਹਿੜ ਆਪਣੇ ਕੋਲੇ।
ਹਾਂਜੀ।
ਇਹ ਕਿਹੜਾ ਸੂਆ ਸੂਈ ਹੈ ਜੀ? ਤੇ ਇਹ ਬਾਈ ਜੀ ਕਿਹੜਾ ਸੂਆ ਸੂਈ ਹੈ ਇਹ?
ਇਹ ਦੂਜਾ ਸੂਆ ਸੂਈ ਹੈ ਜੀ।
ਅੱਛਾ, ਦੂਜਾ ਸੂਆ ਬੈੜ ਸੂਈ ਹੈਗੀ।
ਹਾਂਜੀ, ਮਗਰ ਬੱਛੀ ਹੈ ਜੀ।
ਤੇ ਕਿੰਨਵਾਂ ਦਿਨ ਸੂਈ ਨੂੰ ਅੱਜ ਨੂੰ?
ਪਰਸੋਂ ਹੀ ਸੂਈ ਹੈ ਜੀ।
ਅੱਛਾ, ਮਗਰ ਵੱਛੀ ਪਰਸੋਂ ਸੂਈ ਹੈ, ਸਾਹੀਵਾਲ ਚ ਆ ਗਈ ਹਨਾ।
ਹਾਂਜੀ ਹਾਂ, ਸਾਹੀਵਾਲ ਹੈ ਜੀ।
ਕਿੰਨਾ ਕੁ ਦੁੱਧ ਆ ਹੁਣ ਐਸਟੀਮੇਟ ਹਾਜ਼ਰ?
ਇਹਦੇ ਜੀ ਹੁਣ 10 ਕਿਲੋ ਤੋਂ ਬਾਹਰ ਹੈ ਜੀ।
ਅੱਛਾ, ਕਹਿੰਦੇ ਵਾ 5 ਕਿਲੋ ਦੁੱਧ ਟਾਈਮ ਦਾ ਮਿਣ ਕੇ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ, ਬਣਿਆ ਦਿਆਂਗੇ ਜੀ, ਹੁਣ ਆਪਾਂ ਕੰਡਾ ਲਵਾ ਦਿਆਂਗੇ ਜੀ।
ਤੇ ਰੇਟ ਇਹਦਾ ਕੀ ਆ ਗਿਆ?
ਰੇਟ ਜੀ ਬਸ ਇਹਦਾ ਲੈਣ ਦੇਣੀ ਹੈ ਜੀ 65,000 ਰੁਪਈਆ।
ਮੌਕੇ ਤੇ ਮਾਨਤਾਨ ਹੋ ਜੂ।
ਹਾਂ, ਕਰ ਦਿਆਂਗੇ ਜੀ।
ਤੇ ਨਿਆਣਾ ਵਗੈਰਾ ਵਧੀਆ ਪਾਉਂਦੀ ਹੈ।
ਹਾਂਜੀ, ਇਹ ਠੰਡੀ ਸੀਲ ਆ ਜੀ, ਇਹਦਾ ਚਵਾ ਕੇ ਦਿਖਾ ਦਿੰਦੇ ਜੀ, ਆਪਾਂ ਬੱਚਾ ਲਾ ਦਿੰਦੇ ਆ।
ਸੋ ਵੀਰੋ 65,000 ਰੁਪਏ ਦਾ ਰੇਟ ਹੈਗਾ। ਸੋ ਵੀਰੋ ਬੱਚਾ ਦੀ ਚੁੰਗਦਾ ਦੇਖ ਸਕਦੇ ਹੋ, ਧਾਰਾਂ ਪਈ ਮਾਰ ਕੇ ਦਿਖਾ ਦਿੰਦੇ ਆ, ਧਾਰਾਂ ਦੇ ਪਤਾ ਲੱਗ ਜਾਂਦਾ।
ਜਿਹੜਾ ਮਰੀ।
ਮਾਰ ਦੇ ਬਈ ਇੱਕ ਇੱਕ ਧਾਰ। ਤੇ ਕਹਿੰਦਾ ਬੱਚਾ ਸਾਡੋ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ ਹਨਾ। ਵੀ ਕਹਿਣ ਦਾ ਭਾਵ ਦੋਨੇ ਪਾਸੇ ਮਾਰ ਦੇ ਬਈ ਇੱਕ ਇੱਕ ਧਾਰ, ਮੂਹਰਲੇ ਥਣਾਂ ਚ ਮਾਰ ਦੇ।
ਹਾਂਜੀ ਹਾਂ, ਨਿਆਣੇ ਦਾ ਕੋਈ ਚੱਕਰ ਨਹੀਂ ਹੈਗਾ ਜੀ।
ਸੋ ਵੀਰੋ ਠੰਡੀ ਸੀਲ ਪੂਰੀ ਓਕੇ, ਰੇਟ ਇਹਦਾ ਵੀਡੀਓ ਦੇ ਵਿੱਚ ਆ 65,000 ਰੁਪਿਆ। ਤੇ ਦੁੱਧ ਬਾਈ 10 ਕਿਲੋ ਜਮਾ ਨੈਟ ਨਿਬੜੂਗਾ ਹਨਾ।
ਦਸ ਦਾ ਵੀ 11 ਹੀ ਬਣਾ ਦਿਆਂਗੇ ਜੀ।
ਠੀਕ ਹੈ। ਤੇ ਬੱਚੇ ਦਾ ਨਾੜੂਆ ਨਾਲ ਆਪਾਂ ਦਿਖਾ ਦਈਏ, ਜਮਾ ਕੱਚਾ ਨਾੜੂਆ ਨਾਲ ਆ।
ਹਾਂਜੀ
ਤੇ ਪਿੰਡ ਦੇ ਵਿੱਚੋਂ ਮਾਨਤਾਨ ਹੋ ਜੂ ਮਾੜਾ ਮੋਟਾ ਜੀ।
ਹਾਂਜੀ, ਮਾਣ ਤਾਣ ਕਰ ਦਿਆਂਗੇ ਜੀ।
ਪਿੰਡ ਆਪਣਾ ਆ ਗਿਆ ਆਪਣਾ ਜੀ, ਨੰਬਰ ਬੋਲ ਦਿਓ ਵੀਰੇ ਆਪਣਾ।
ਮੌੜੀ ਮੰਨ ਲਓ ਜੀ ਬਸ। ਹਾਂਜੀ, 9464 ਜੀ 87246।
ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇ ਲਈ।